ਸੁਣੋ, ਕਾਂਗਰਸ ਨੂੰ ਚੰਗੀ ਤਰੀਕੇ ਦੇ ਨਾਲ ਪਤਾ ਸੀਗਾ ਕਿ ਉਹ ਨਹੀਂ ਜਿੱਤ ਰਹੇ। ਪੰਜ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਸੀਂ ਕਿਸੇ ਦੇ ਵਾਪਸ ਕਾਗਜ਼ ਨਹੀਂ ਲਏ ਤੇ ਨਾ ਹੀ ਉਹਨਾਂ ਦੇ ਕਰਾਏ ਹੈ। ਉਹਨਾਂ ਨੇ ਖੁਦ ਵਾਪਸ ਲਏ ਹੈ। ਬਲਾਕ ਸੰਮਤੀਆਂ ਦੇ ਵੀ ਉਹਨਾਂ ਦੇ ਕਾਗਜ਼ ਸੀਗੇ। ਹਰਸ਼ਾ ਛੀਨਾ ਬਲਾਕ 'ਚ ਪੁੱਛੋ, ਕਿਸੇ ਦੇ ਵੀ ਕਾਗਜ਼ ਰਿਜੈਕਟ ਹੋਏ ਹੋਣ। ਹਰਸ਼ਾ ਛੀਨਾ ਬਲਾਕ ਦੇ ਵਿੱਚ ਉਹਨਾਂ ਨੇ ਆਪ ਹੀ ਲਏ ਆ। ਉਹਨਾਂ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਸੀਗੀ। ਉਹਨਾਂ ਨੂੰ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਜਾ ਸਾਂਸੀ ਹਲਕੇ ਚੋਂ ਲੀਡ ਕੱਢੂਗੀ, ਇਸੇ ਕਰਕੇ ਉਹਨਾਂ ਨੇ ਉਹ ਘਰ ਬੈਠ ਗਏ। ਸਤਿ ਸ਼੍ਰੀ ਅਕਾਲ ਜੀ। ਵੇਖੋ, ਸਾਡਾ ਅੰਦਰ ਚੱਲ ਰਿਹਾ ਹੈ, ਗਿਣਤੀ ਚੱਲ ਰਹੀ ਹੈ ਬਲਾਕ ਸੰਮਤੀ ਦੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ, ਔਰ ਸਾਡੇ ਰਾਜਾ ਸਾਂਸੀ ਹਲਕੇ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ, ਜਿਹਦੇ ਵਿੱਚੋਂ ਦੋ ਆਲਰੇਡੀ ਕਲੀਅਰ ਸੀਗੀਆਂ, ਤਿੰਨ ਸੀਗੀਆਂ, ਇੱਕ ਚੁਗਾਵਾਂ, ਲੋਪੋਕੇ ਐਂਡ ਹਰਸ਼ਾ ਛੀਨਾ। ਤਿੰਨਾਂ ਦੀ ਸਾਡੀ ਲੀਡ ਚੱਲ ਰਹੀ ਹੈ। ਸੋ I hope ਕਿ ਅਸੀਂ ਪੰਜ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਹੈ ਰਾਜਾ ਸਾਂਸੀ ਤੋਂ ਜਿੱਤ ਕੇ ਦੇਵਾਂਗੇ। ਐਂਡ ਬਾਕੀ ਸਾਡੀਆਂ ਬਲਾਕ ਸੰਮਤੀਆਂ ਦੇ ਵਿੱਚ ਵੀ ਹੁਣੇ ਮੈਨੂੰ ਪਤਾ ਲੱਗਾ ਕਿ ਇੱਕ ਬੋਪਾ ਰਾਏ ਵਾਲੀ ਜਿਹੜੀ ਬਲਾਕ ਸੰਮਤੀ ਹੈ, ਰਵਿੰਦਰ ਸਿੰਘ ਰਵੀ ਵਾਲੀ, ਉਹ ਵੀ ਅਸੀਂ ਜਿੱਤ ਚੁੱਕੇ ਹਾਂ ਜੀ। ਸਾਡੀਆਂ 15 ਬਾਕੀ ਸੀਗੀਆਂ, ਬਾਕੀਆਂ ਦੇ ਵਿੱਚ ਵੀ ਲੀਡ ਚੱਲ ਰਹੀ ਸੀਗੀ। ਸੋ I hope ਕਿ ਇਹ ਸੰਗਤ ਦਾ ਪਿਆਰ ਹੈ, ਲੋਕਾਂ ਦਾ ਪਿਆਰ ਹੈ ਔਰ ਵਿਸ਼ਵਾਸ ਹੈ ਸਾਡੇ ਪ੍ਰਤੀ, ਔਰ ਅਸੀਂ ਜਿਹੜਾ ਕੰਮ ਕਰਾ ਵੀ ਰਹੇ ਹਾਂ, ਜਿਵੇਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਗਲੀਆਂ ਨਾਲੀਆਂ ਤੇ ਸ਼ਮਸ਼ਾਨ ਘਾਟ ਇਸ ਟਾਈਮ ਦੇ ਉੱਤੇ ਜਿਹੜੇ ਲੋਕਾਂ ਵਾਸਤੇ ਬਣੇ ਪਏ ਹੈ, ਜਿਹੜੀ ਕਿ 70 ਸਾਲਾਂ ਤੋਂ ਜਿਹੜੀਆਂ ਗਵਰਨਮੈਂਟਸ ਆਈਆਂ ਨੇ, ਮੰਤਰੀ ਵੀ ਰਹੇ ਹੈ, ਐਮਐਲਏ ਵੀ ਰਹੇ ਹੈ, ਤਦ ਵੀ ਉਹਨਾਂ ਦੇ ਕੰਮ ਨਹੀਂ ਹੋਏ ਸੀਗੇ। ਬਟ ਵੀ ਮੈਨੂੰ ਤੇ 5 ਮਹੀਨੇ ਮਿਲੇ ਆ ਜੀ। 5 ਮਹੀਨਿਆਂ ਦੇ ਵਿੱਚ ਮੇਰੇ ਵਰਕਰਸ, ਮੇਰੇ ਨਾਲ ਮੇਰੇ ਬਲਾਕ ਪ੍ਰਧਾਨ ਖੜੇ ਨੇ, ਮੇਰੇ ਯੂਥ ਲੀਡਰਸ ਖੜੇ ਨੇ, ਅਸੀਂ ਸਾਰਿਆਂ ਨੇ ਦਿਨ ਰਾਤ ਕਰਕੇ ਜਿੰਨਾ ਵੀ ਹੋ ਸਕਦਾ ਹੈ, ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ, 3, 3.5 ਸਾਲ ਹੀ ਹੋ ਗਿਆ, 3.5 ਸਾਲ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ, ਅਸੀਂ 5 ਮਹੀਨਿਆਂ ਦੇ ਵਿੱਚ ਉਹਨੂੰ ਕੋਪ ਅਪ ਕਰਕੇ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਵੇਖੋ, ਮੈਂ ਧੰਨਵਾਦ ਕਰੂੰਗੀ ਆਪਣੇ ਹਲਕੇ ਵਾਲਿਆਂ ਦਾ, ਰਾਜਾ ਸਾਂਸੀ ਹਲਕੇ ਦਾ, ਜਿਨ੍ਹਾਂ ਨੇ ਮੈਨੂੰ ਆਪਣੀ ਧੀ ਮੰਨਿਆ, ਭੈਣ ਮੰਨਿਆ, ਹਨਾ, ਸਾਡੇ ਤੇ ਵਿਸ਼ਵਾਸ ਜਤਾਇਆ ਔਰ ਅਸੀਂ ਜਿਹੜੀਆਂ ਸੀਟਾਂ ਕੱਢ ਕੇ ਲੈ ਕੇ ਜਾਈਏ।
ਕਾਂਗਰਸੀਆਂ ਵੱਲੋਂ ਬੜੇ ਗੰਭੀਰ ਇਲਜ਼ਾਮ ਲਗਾਏ ਗਏ ਸੀ, ਆਮ ਆਦਮੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਗੁੰਡਾਗਰਦੀ ਕੀਤੀ ਜਾ ਰਹੀ ਹੈ, ਕਾਗਜ਼ ਰੱਦ ਕੀਤੇ ਗਏ ਨੇ। ਹੁਣ ਉਹਨਾਂ ਨੂੰ ਕੀ ਜਵਾਬ ਹੈ ਜਿਹੜੀ ਜਿੱਤ?
ਵੇਖੋ, ਮੇਰੀ ਗੱਲ ਸੁਣੋ, ਕਾਂਗਰਸ ਨੂੰ ਚੰਗੀ ਤਰੀਕੇ ਦੇ ਨਾਲ ਪਤਾ ਸੀਗਾ ਕਿ ਉਹ ਨਹੀਂ ਜਿੱਤ ਰਹੇ। ਪੰਜ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਸੀਂ ਕਿਸੇ ਦੇ ਵਾਪਸ ਕਾਗਜ਼ ਨਹੀਂ ਲਏ ਤੇ ਨਾ ਹੀ ਉਹਨਾਂ ਦੇ ਕਰਾਏ ਹੈ। ਉਹਨਾਂ ਨੇ ਖੁਦ ਵਾਪਸ ਲਏ ਹੈ। ਬਲਾਕ ਸੰਮਤੀਆਂ ਦੇ ਵੀ ਉਹਨਾਂ ਦੇ ਕਾਗਜ਼ ਸੀਗੇ। ਹਰਸ਼ਾ ਛੀਨਾ ਬਲਾਕ 'ਚ ਪੁੱਛੋ, ਕਿਸੇ ਦੇ ਵੀ ਕਾਗਜ਼ ਰਿਜੈਕਟ ਹੋਏ ਹੋਣ। ਹਰਸ਼ਾ ਛੀਨਾ ਬਲਾਕ ਦੇ ਵਿੱਚ ਉਹਨਾਂ ਨੇ ਆਪ ਹੀ ਲਏ ਆ। ਉਹਨਾਂ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਸੀਗੀ। ਉਹਨਾਂ ਨੂੰ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਜਾ ਸਾਂਸੀ ਹਲਕੇ ਚੋਂ ਲੀਡ ਕੱਢੂਗੀ, ਇਸੇ ਕਰਕੇ ਉਹਨਾਂ ਨੇ ਉਹ ਘਰ ਬੈਠ ਗਏ।
ਕੀ ਕਾਰਨ ਹੈ ਕਿ ਤੁਸੀਂ ਕਹਿ ਰਹੇ ਜੀ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਇਲਾਕਿਆਂ ਦੇ ਵਿੱਚ ਬਹੁਤ ਕਮੀਆਂ, ਸ਼ਮਸ਼ਾਨ ਘਾਟ ਜਾਂ ਇਸ ਤਰ੍ਹਾਂ ਦੀਆਂ ਬਹੁਤ ਕਮੀਆਂ ਹੈ। ਸਰਕਾਰਾਂ ਵੱਲੋਂ ਕੀ ਜਿੱਤਣ ਤੋਂ ਬਾਅਦ, ਮੰਤਰੀ ਬਣਨ ਤੋਂ ਬਾਅਦ ਉਸ ਇਲਾਕਿਆਂ 'ਚ ਕੰਮ ਨਹੀਂ ਕੀਤੇ ਗਏ, ਲੋਕਾਂ ਦੀ ਗੱਲਬਾਤ ਨਹੀਂ ਸੁਣੀ ਗਈ?
ਵੇਖੋ, ਇਹਦੇ 'ਚ ਨਾ ਤਿੰਨ ਚਾਰ ਗੱਲਾਂ ਹੈ। ਇੱਕ ਤੇ ਪਹਿਲੀ ਗੱਲ ਤੇ ਆ ਵੀ ਕੁਝ ਲੋਕੀ ਜਿਹੜੇ ਹੁੰਦੇ ਆ ਪੈਸੇ ਵੰਡ ਕੇ ਇਲੈਕਸ਼ਨ ਜਿੱਤਣ ਆਉਂਦੇ ਆ, ਔਰ ਉਹ ਜਿਹੜੇ ਅੱਗੇ ਲੋਕੀ ਵੀ ਹੁੰਦੇ, it's not about only leader, ਮੈਂ ਲੀਡਰ ਦੀ ਗੱਲ ਕਰੂੰਗੀ, ਉਹ ਲੋਕੀ ਵੀ ਓਨੇ ਜ਼ਿੰਮੇਵਾਰ ਹੁੰਦੇ ਆ ਜਿਹੜੇ ਕਿ ਇਕੱਲੇ ਸਿਰਫ ਪੈਸੇ ਲੈ ਕੇ ਉਸ ਟਾਈਮ ਨੂੰ ਸਾਰਦੇ ਆ। ਉਸ ਟਾਈਮ ਨੂੰ ਉਹ ਵੋਟਾਂ ਪਵਾ ਲਈਆਂ, ਪੈਸੇ ਲੈ ਲਏ, ਕੰਮ ਖਤਮ। ਉਹ ਲੀਡਰ ਵੀ ਸੋਚਦਾ ਵੀ ਮੈਂ ਪੈਸੇ ਦੇ ਦਿੱਤੇ ਆ ਤੇ ਮੇਰਾ ਕੀ ਲੈਣਾ ਦੇਣਾ, ਮੈਂ ਵਾਪਸ ਜਾਵਾਂ, ਹਨਾ, ਵੀ ਉਹ ਆਪਣੇ ਪੈਸੇ ਭਰਨੇ ਸ਼ੁਰੂ ਕਰ ਦਿੰਦਾ ਹੈ, ਇਕੱਠੇ ਕਰਨੇ ਸ਼ੁਰੂ ਕਰ ਦਿੰਦਾ, ਜਿੰਨੇ ਮੈਂ ਲਾਏ ਹੈ ਉਹ ਤੋਂ ਮੈਂ ਡਬਲ ਕਮਾ ਲਾਂ। ਇਹਦੇ ਵਿੱਚ ਤੇ ਦੋਵਾਂ ਧਿਰਾਂ ਦੀ ਹੀ ਗਲਤੀ ਹੈ। ਪਰ ਜਿਹੜੇ ਲੋਕੀ ਜਿਵੇਂ ਡੇਰੇ ਹੈ, ਐਜੂਕੇਟਿਡ ਲੋਕੀ ਹੈ ਜਿਹੜੇ ਕਾਫੀ ਜ਼ਿਆਦਾ, ਜਿਹੜੇ ਫਾਈਨੈਂਸ਼ੀਅਲੀ ਵੀ ਠੀਕ ਹੈ, ਉਹਨਾਂ ਲੋਕਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਐਜੂਕੇਟਿਡ ਤੇ ਵਧੀਆ ਲੀਡਰ ਜਿਹੜੇ ਆ ਉਹ ਚਾਹੀਦੇ ਆ, ਤਾਂ ਕਿ ਆਪਾਂ ਉਹਨਾਂ ਦੀ ਆਪਾਂ ਕਮ ਸੇ ਕਮ ਕੁਐਸਚਨ ਤੇ ਕਰ ਸਕੀਏ। ਹੁਣ ਲੋਕੀ ਉਹ ਵੀ ਸਿਆਣੇ ਹੋ ਚੁੱਕੇ ਆ। ਮੈਂ ਜਿੰਨਾ ਕੁ ਆਪਣੇ ਇਲਾਕੇ ਦੇ ਵਿੱਚ ਘੁੰਮੀ ਹੈ, ਸਾਰੇ ਇਹੀ ਗੱਲ ਕਹਿੰਦੇ, ਕਹਿੰਦੇ ਮੈਮ ਆਹ ਵੇਖੋ ਸੜਕ, ਆਹ ਵੇਖੋ ਸ਼ਮਸ਼ਾਨ ਘਾਟ, ਇਹ ਤੁਸੀਂ ਸਾਡੇ ਕੰਮ ਕਰੋਗੇ ਤੇ ਅਸੀਂ ਤੁਹਾਨੂੰ ਵੋਟ ਪਾਵਾਂਗੇ। ਐਬਸੋਲਿਊਟਲੀ ਰਾਈਟ, ਉਹ ਸਹੀ ਕਹਿੰਦੇ ਆ। ਜੇ ਡਿਵੈਲਪਮੈਂਟ ਹੋਊਗੀ ਤੇ ਤਦ ਹੀ ਉਹ ਸਾਨੂੰ ਵੋਟ ਪਾਣਗੇ ਜੀ।
ਵਿਕਾਸ ਨੂੰ ਪੈ ਰਹੀਆਂ ਜੀ
ਜੀ ਬਿਲਕੁਲ, ਲੋਕੀ ਜਿਹੜੇ ਹੈ ਨਾ, ਇੱਕ ਜਿਹੜੀ ਪਹਿਲੋਂ ਕੱਟੜਤਾ ਸੀਗੀ ਨਾ ਕਿ ਮੈਂ ਅਕਾਲੀ ਐ, ਮੈਂ ਕਾਂਗਰਸੀ ਐ, ਮੈਂ ਇਹ ਫਲਾਣਾ ਪਾਰਟੀ ਦਾ ਐ, ਹੁਣ ਲੋਕੀ ਉਹ ਵੇਖਣਾ ਘੱਟ ਗਏ ਐ। ਹੁਣ ਲੋਕੀ ਇਹ ਕਹਿੰਦੇ ਆ ਕਿ ਸਾਡਾ ਰਾਹ, ਆਹ ਰਾਹ ਕਿਹਨੇ ਬਣਾਇਆ ਹੈ, ਸਾਡੀਆਂ ਸ਼ਮਸ਼ਾਨ ਘਾਟ ਕਿਹਨੇ ਬਣਾਈ ਹੈ, ਸਾਨੂੰ ਲਾਈਟਾਂ ਕਿਹਨੇ ਲਵਾ ਕੇ ਦਿੱਤੀਆਂ ਨੇ, ਪਹਿਲ ਲੋਕੀ ਉਹਨਾਂ ਨੂੰ ਦਿੰਦੇ ਆ। ਸੁਣੋ, ਕਾਂਗਰਸ ਨੂੰ ਚੰਗੀ ਤਰੀਕੇ ਦੇ ਨਾਲ ਪਤਾ ਸੀਗਾ ਕਿ ਉਹ ਨਹੀਂ ਜਿੱਤ ਰਹੇ। ਪੰਜ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਸੀਂ ਕਿਸੇ ਦੇ ਵਾਪਸ ਕਾਗਜ਼ ਨਹੀਂ ਲਏ ਤੇ ਨਾ ਹੀ ਉਹਨਾਂ ਦੇ ਕਰਾਏ ਹੈ। ਉਹਨਾਂ ਨੇ ਖੁਦ ਵਾਪਸ ਲਏ ਹੈ। ਬਲਾਕ ਸੰਮਤੀਆਂ ਦੇ ਵੀ ਉਹਨਾਂ ਦੇ ਕਾਗਜ਼ ਸੀਗੇ। ਹਰਸ਼ਾ ਛੀਨਾ ਬਲਾਕ 'ਚ ਪੁੱਛੋ, ਕਿਸੇ ਦੇ ਵੀ ਕਾਗਜ਼ ਰਿਜੈਕਟ ਹੋਏ ਹੋਣ। ਹਰਸ਼ਾ ਛੀਨਾ ਬਲਾਕ ਦੇ ਵਿੱਚ ਉਹਨਾਂ ਨੇ ਆਪ ਹੀ ਲਏ ਆ। ਉਹਨਾਂ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਸੀਗੀ। ਉਹਨਾਂ ਨੂੰ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਜਸਥਾਨ ਹਲਕੇ ਚੋਂ ਲੀਡ ਕੱਢੂਗੀ, ਇਸੇ ਕਰਕੇ ਉਹਨਾਂ ਨੇ ਉਹ ਘਰ ਬੈਠ ਗਏ। ਸਤਿ ਸ਼੍ਰੀ ਅਕਾਲ ਜੀ। ਵੇਖੋ, ਸਾਡਾ ਅੰਦਰ ਚੱਲ ਰਿਹਾ ਹੈ, ਗਿਣਤੀ ਚੱਲ ਰਹੀ ਹੈ ਬਲਾਕ ਸੰਮਤੀ ਦੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ, ਔਰ ਸਾਡੇ ਰਾਜਸਥਾਨ ਹਲਕੇ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ, ਜਿਹਦੇ ਵਿੱਚੋਂ ਦੋ ਆਲਰੇਡੀ ਕਲੀਅਰ ਸੀਗੀਆਂ, ਤਿੰਨ ਸੀਗੀਆਂ, ਇੱਕ ਚੁਗਾਵਾਂ, ਲੋਪੋਕੇ ਐਂਡ ਹਰਸ਼ਾ ਛੀਨਾ, ਤਿੰਨਾਂ ਦੀ ਸਾਡੀ ਲੀਡ ਚੱਲ ਰਹੀ ਹੈ। ਸੋ I hope ਕਿ ਅਸੀਂ ਪੰਜ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਹੈ ਰਾਜਸਥਾਨ ਤੋਂ ਜਿੱਤ ਕੇ ਦੇਵਾਂਗੇ। ਐਂਡ ਬਾਕੀ ਸਾਡੀਆਂ ਬਲਾਕ ਸੰਮਤੀਆਂ ਦੇ ਵਿੱਚ ਵੀ ਹੁਣੇ ਮੈਨੂੰ ਪਤਾ ਲੱਗਾ ਕਿ ਇੱਕ ਬੋਪਾ ਰਾਏ ਵਾਲੀ ਜਿਹੜੀ ਬਲਾਕ ਸੰਮਤੀ ਹੈ, ਰਵਿੰਦਰ ਸਿੰਘ ਰਵੀ ਵਾਲੀ, ਉਹ ਵੀ ਅਸੀਂ ਜਿੱਤ ਚੁੱਕੇ ਹਾਂ ਜੀ। ਸਾਡੀਆਂ 15 ਬਾਕੀ ਸੀਗੀਆਂ, ਬਾਕੀਆਂ ਦੇ ਵਿੱਚ ਵੀ ਲੀਡ ਚੱਲ ਰਹੀ ਸੀਗੀ। ਸੋ I hope ਕਿ ਇਹ ਸੰਗਤ ਦਾ ਪਿਆਰ ਹੈ, ਲੋਕਾਂ ਦਾ ਪਿਆਰ ਹੈ ਔਰ ਵਿਸ਼ਵਾਸ ਹੈ ਸਾਡੇ ਪ੍ਰਤੀ, ਔਰ ਅਸੀਂ ਜਿਹੜਾ ਕੰਮ ਕਰਾ ਵੀ ਰਹੇ ਹਾਂ, ਜਿਵੇਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਗਲੀਆਂ, ਨਾਲੀਆਂ ਤੇ ਸ਼ਮਸ਼ਾਨ ਘਾਟ ਇਸ ਟਾਈਮ ਦੇ ਉੱਤੇ ਜਿਹੜੇ ਲੋਕਾਂ ਵਾਸਤੇ ਬਣੇ ਪਏ ਆ, ਜਿਹੜੀ ਕਿ 70 ਸਾਲਾਂ ਤੋਂ ਜਿਹੜੀਆਂ ਗਵਰਨਮੈਂਟਸ ਆਈਆਂ ਨੇ, ਮੰਤਰੀ ਵੀ ਰਹੇ ਆ, ਐਮਐਲਏ ਵੀ ਰਹੇ ਆ, ਤਦ ਵੀ ਉਹਨਾਂ ਦੇ ਕੰਮ ਨਹੀਂ ਹੋਏ ਸੀਗੇ। ਬਟ ਵੀ ਮੈਨੂੰ ਤੇ 5 ਮਹੀਨੇ ਮਿਲੇ ਆ ਜੀ। 5 ਮਹੀਨਿਆਂ ਦੇ ਵਿੱਚ ਮੇਰੇ ਵਰਕਰਸ, ਮੇਰੇ ਨਾਲ ਮੇਰੇ ਬਲਾਕ ਪ੍ਰਧਾਨ ਖੜੇ ਨੇ, ਮੇਰੇ ਯੂਥ ਲੀਡਰਸ ਖੜੇ ਨੇ, ਅਸੀਂ ਸਾਰਿਆਂ ਨੇ ਦਿਨ ਰਾਤ ਕਰਕੇ ਜਿੰਨਾ ਵੀ ਹੋ ਸਕਦਾ ਹੈ, ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ, 3, 3.5, 3.5 ਸਾਲ ਹੀ ਹੋ ਗਿਆ, 3.5 ਸਾਲ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ, ਅਸੀਂ 5 ਮਹੀਨਿਆਂ ਦੇ ਵਿੱਚ ਉਹਨੂੰ ਕੋਪ ਅਪ ਕਰਕੇ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਵੇਖੋ, ਮੈਂ ਧੰਨਵਾਦ ਕਰੂੰਗੀ ਆਪਣੇ ਹਲਕੇ ਵਾਲਿਆਂ ਦਾ, ਰਾਜਸਥਾਨ ਹਲਕੇ ਦਾ, ਜਿਨ੍ਹਾਂ ਨੇ ਮੈਨੂੰ ਆਪਣੀ ਧੀ ਮੰਨਿਆ, ਭੈਣ ਮੰਨਿਆ, ਹਨਾ, ਸਾਡੇ ਤੇ ਵਿਸ਼ਵਾਸ ਜਤਾਇਆ ਔਰ ਅਸੀਂ ਜਿਹੜੀਆਂ ਸੀਟਾਂ ਕੱਢ ਕੇ ਲੈ ਕੇ ਜਾਈਏ।
ਕਾਂਗਰਸੀਆਂ ਵੱਲੋਂ ਬੜੇ ਗੰਭੀਰ ਇਲਜ਼ਾਮ ਲਗਾਏ ਗਏ ਸੀ, ਆਮ ਆਦਮੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਗੁੰਡਾਗਰਦੀ ਕੀਤੀ ਜਾ ਰਹੀ ਹੈ, ਕਾਗਜ਼ ਰੱਦ ਕੀਤੇ ਗਏ ਨੇ। ਹੁਣ ਉਹਨਾਂ ਨੂੰ ਕੀ ਜਵਾਬ ਹੈ ਜਿਹੜੀ ਜਿੱਤ?
ਵੇਖੋ, ਮੇਰੀ ਗੱਲ ਸੁਣੋ, ਕਾਂਗਰਸ ਨੂੰ ਚੰਗੀ ਤਰੀਕੇ ਦੇ ਨਾਲ ਪਤਾ ਸੀਗਾ ਕਿ ਉਹ ਨਹੀਂ ਜਿੱਤ ਰਹੇ। ਪੰਜ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਸੀਂ ਕਿਸੇ ਦੇ ਵਾਪਸ ਕਾਗਜ਼ ਨਹੀਂ ਲਏ ਤੇ ਨਾ ਹੀ ਉਹਨਾਂ ਦੇ ਕਰਾਏ ਹੈ। ਉਹਨਾਂ ਨੇ ਖੁਦ ਵਾਪਸ ਲਏ ਹੈ। ਬਲਾਕ ਸੰਮਤੀਆਂ ਦੇ ਵੀ ਉਹਨਾਂ ਦੇ ਕਾਗਜ਼ ਸੀਗੇ। ਹਰਸ਼ਾ ਛੀਨਾ ਬਲਾਕ 'ਚ ਪੁੱਛੋ, ਕਿਸੇ ਦੇ ਵੀ ਕਾਗਜ਼ ਰਿਜੈਕਟ ਹੋਏ ਹੋਣ। ਹਰਸ਼ਾ ਛੀਨਾ ਬਲਾਕ ਦੇ ਵਿੱਚ ਉਹਨਾਂ ਨੇ ਆਪ ਹੀ ਲਏ ਆ। ਉਹਨਾਂ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਸੀਗੀ। ਉਹਨਾਂ ਨੂੰ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਜਸਥਾਨ ਹਲਕੇ ਚੋਂ ਲੀਡ ਕੱਢੂਗੀ, ਇਸੇ ਕਰਕੇ ਉਹਨਾਂ ਨੇ ਉਹ ਘਰ ਬੈਠ ਗਏ।
ਕੀ ਕਾਰਨ ਹੈ ਕਿ ਤੁਸੀਂ ਕਹਿ ਰਹੇ ਜੀ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਇਲਾਕਿਆਂ ਦੇ ਵਿੱਚ ਬਹੁਤ ਕਮੀਆਂ, ਸ਼ਮਸ਼ਾਨ ਘਾਟ ਜਾਂ ਇਸ ਤਰ੍ਹਾਂ ਦੀਆਂ ਬਹੁਤ ਕਮੀਆਂ, ਸਰਕਾਰਾਂ ਵੱਲੋਂ ਕੀ ਜਿੱਤਣ ਤੋਂ ਬਾਅਦ, ਮੰਤਰੀ ਬਣਨ ਤੋਂ ਬਾਅਦ ਉਸ ਇਲਾਕਿਆਂ 'ਚ ਕੰਮ ਨਹੀਂ ਕੀਤੇ ਗਏ, ਲੋਕਾਂ ਦੀ ਗੱਲਬਾਤ ਨਹੀਂ ਸੁਣੀ ਗਈ?
ਵੇਖੋ, ਇਹਦੇ 'ਚ ਨਾ ਤਿੰਨ ਚਾਰ ਗੱਲਾਂ ਹੈ। ਇੱਕ ਤੇ ਪਹਿਲੀ ਗੱਲ ਤੇ ਆ ਵੀ ਕੁਝ ਲੋਕੀ ਜਿਹੜੇ ਹੁੰਦੇ ਆ, ਪੈਸੇ ਵੰਡ ਕੇ ਇਲੈਕਸ਼ਨ ਜਿੱਤਣ ਆਉਂਦੇ ਆ ਔਰ ਉਹ ਜਿਹੜੇ ਅੱਗੇ ਲੋਕੀ ਵੀ ਹੁੰਦੇ, it's not about only leader, ਮੈਂ ਲੀਡਰ ਦੀ ਗੱਲ ਕਰੂੰਗੀ, ਉਹ ਲੋਕੀ ਵੀ ਓਨੇ ਜ਼ਿੰਮੇਵਾਰ ਹੁੰਦੇ ਆ ਜਿਹੜੇ ਕਿ ਇਕੱਲੇ ਸਿਰਫ ਪੈਸੇ ਲੈ ਕੇ ਉਸ ਟਾਈਮ ਨੂੰ ਸਾਰਦੇ ਆ। ਉਸ ਟਾਈਮ ਨੂੰ ਉਹ ਵੋਟਾਂ ਪਵਾ ਲਈਆਂ, ਪੈਸੇ ਲੈ ਲਏ, ਕੰਮ ਖਤਮ। ਉਹ ਲੀਡਰ ਵੀ ਸੋਚਦਾ ਵੀ ਮੈਂ ਪੈਸੇ ਦੇ ਦਿੱਤੇ ਆ ਤੇ ਮੇਰਾ ਕੀ ਲੈਣਾ ਦੇਣਾ, ਮੈਂ ਵਾਪਸ ਜਾਵਾਂ, ਹਨਾ? ਵੀ ਉਹ ਆਪਣੇ ਪੈਸੇ ਭਰਨੇ ਸ਼ੁਰੂ ਕਰ ਦਿੰਦਾ, ਇਕੱਠੇ ਕਰਨੇ ਸ਼ੁਰੂ ਕਰ ਦਿੰਦਾ, ਜਿੰਨੇ ਮੈਂ ਲਾਏ ਆ ਉਹ ਤੋਂ ਮੈਂ ਡਬਲ ਕਮਾ ਲਾਂ। ਇਹਦੇ ਵਿੱਚ ਤੇ ਦੋਵਾਂ ਧਿਰਾਂ ਦੀ ਹੀ ਗਲਤੀ ਹੈ। ਪਰ ਜਿਹੜੇ ਲੋਕੀ ਜਿਵੇਂ ਡੇਰੇ ਹੈ, ਐਜੂਕੇਟਿਡ ਲੋਕੀ ਹੈ ਜਿਹੜੇ ਕਾਫੀ ਜ਼ਿਆਦਾ, ਜਿਹੜੇ ਫਾਈਨੈਂਸ਼ੀਅਲੀ ਵੀ ਠੀਕ ਹੈ, ਉਹਨਾਂ ਲੋਕਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਐਜੂਕੇਟਿਡ ਤੇ ਵਧੀਆ ਲੀਡਰ ਜਿਹੜੇ ਆ ਉਹ ਚਾਹੀਦੇ ਆ, ਤਾਂ ਕਿ ਆਪਾਂ ਉਹਨਾਂ ਦੀ ਆਪਾਂ ਕਮ ਸੇ ਕਮ ਕੁਐਸਚਨ ਤੇ ਕਰ ਸਕੀਏ। ਹੁਣ ਲੋਕੀ ਉਹ ਵੀ ਸਿਆਣੇ ਹੋ ਚੁੱਕੇ ਆ। ਮੈਂ ਜਿੰਨਾ ਕੁ ਆਪਣੇ ਇਲਾਕੇ ਦੇ ਵਿੱਚ ਘੁੰਮੀ ਹੈ, ਸਾਰੇ ਇਹੀ ਗੱਲ ਕਹਿੰਦੇ, ਕਹਿੰਦੇ ਮੈਮ, ਆਹ ਵੇਖੋ ਸੜਕ, ਆਹ ਵੇਖੋ ਸ਼ਮਸ਼ਾਨ ਘਾਟ, ਇਹ ਤੁਸੀਂ ਸਾਡੇ ਕੰਮ ਕਰੋਗੇ ਤੇ ਅਸੀਂ ਤੁਹਾਨੂੰ ਵੋਟ ਪਾਵਾਂਗੇ। ਐਬਸੋਲਿਊਟਲੀ ਰਾਈਟ, ਉਹ ਸਹੀ ਕਹਿੰਦੇ ਆ। ਜੇ ਡਿਵੈਲਪਮੈਂਟ ਹੋਊਗੀ ਤੇ ਤਦ ਹੀ ਉਹ ਸਾਨੂੰ ਵੋਟ ਪਾਣਗੇ।
ਵਿਕਾਸ ਨੂੰ ਪੈ ਰਹੀਆਂ ਜੀ?
ਜੀ ਬਿਲਕੁਲ, ਲੋਕੀ ਜਿਹੜੇ ਆ ਨਾ, ਇੱਕ ਜਿਹੜੀ ਪਹਿਲੋਂ ਕੱਟੜਤਾ ਸੀਗੀ ਨਾ ਕਿ ਮੈਂ ਅਕਾਲੀ ਐ, ਮੈਂ ਕਾਂਗਰਸੀ ਐ, ਮੈਂ ਇਹ ਫਲਾਣਾ ਪਾਰਟੀ ਦਾ ਐ, ਹੁਣ ਲੋਕੀ ਉਹ ਵੇਖਣਾ ਘੱਟ ਗਏ ਐ। ਹੁਣ ਲੋਕੀ ਇਹ ਕਹਿੰਦੇ ਆ ਕਿ ਸਾਡਾ ਰਾਹ, ਆਹ ਰਾਹ ਕਿਹਨੇ ਬਣਾਇਆ ਹੈ, ਸਾਡੀਆਂ ਸ਼ਮਸ਼ਾਨ ਘਾਟ ਕਿਹਨੇ ਬਣਾਈ ਹੈ, ਸਾਨੂੰ ਲਾਈਟਾਂ ਕਿਹਨੇ ਲਵਾ ਕੇ ਦਿੱਤੀਆਂ ਨੇ, ਪਹਿਲ ਲੋਕੀ ਉਹਨਾਂ ਨੂੰ ਦਿੰਦੇ ਆ। ਸੁਣੋ, ਕਾਂਗਰਸ ਨੂੰ ਚੰਗੀ ਤਰੀਕੇ ਦੇ ਨਾਲ ਪਤਾ ਸੀਗਾ ਕਿ ਉਹ ਨਹੀਂ ਜਿੱਤ ਰਹੇ। ਪੰਜ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਸੀਂ ਕਿਸੇ ਦੇ ਵਾਪਸ ਕਾਗਜ਼ ਨਹੀਂ ਲਏ ਤੇ ਨਾ ਹੀ ਉਹਨਾਂ ਦੇ ਕਰਾਏ ਹੈ। ਉਹਨਾਂ ਨੇ ਖੁਦ ਵਾਪਸ ਲਏ ਹੈ। ਬਲਾਕ ਸੰਮਤੀਆਂ ਦੇ ਵੀ ਉਹਨਾਂ ਦੇ ਕਾਗਜ਼ ਸੀਗੇ। ਹਰਸ਼ਾ ਛੀਨਾ ਬਲਾਕ 'ਚ ਪੁੱਛੋ, ਕਿਸੇ ਦੇ ਵੀ ਕਾਗਜ਼ ਰਿਜੈਕਟ ਹੋਏ ਹੋਣ। ਹਰਸ਼ਾ ਛੀਨਾ ਬਲਾਕ ਦੇ ਵਿੱਚ ਉਹਨਾਂ ਨੇ ਆਪ ਹੀ ਲਏ ਆ। ਉਹਨਾਂ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਸੀਗੀ। ਉਹਨਾਂ ਨੂੰ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਜਸਥਾਨ ਹਲਕੇ ਚੋਂ ਲੀਡ ਕੱਢੂਗੀ, ਇਸੇ ਕਰਕੇ ਉਹਨਾਂ ਨੇ ਉਹ ਘਰ ਬੈਠ ਗਏ। ਸਤਿ ਸ਼੍ਰੀ ਅਕਾਲ ਜੀ। ਵੇਖੋ, ਸਾਡਾ ਅੰਦਰ ਚੱਲ ਰਿਹਾ ਹੈ, ਗਿਣਤੀ ਚੱਲ ਰਹੀ ਹੈ ਬਲਾਕ ਸੰਮਤੀ ਦੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਔਰ ਸਾਡੇ ਰਾਜਸਥਾਨ ਹਲਕੇ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਸੀਗੀਆਂ, ਜਿਹਦੇ ਵਿੱਚੋਂ ਦੋ ਆਲਰੇਡੀ ਕਲੀਅਰ ਸੀਗੀਆਂ, ਤਿੰਨ ਸੀਗੀਆਂ, ਇੱਕ ਚੁਗਾਵਾਂ, ਲੋਪੋਕੇ ਐਂਡ ਹਰਸ਼ਾ ਛੀਨਾ, ਤਿੰਨਾਂ ਦੀ ਸਾਡੀ ਲੀਡ ਚੱਲ ਰਹੀ ਹੈ। ਸੋ I hope ਕਿ ਅਸੀਂ ਪੰਜ ਜ਼ਿਲ੍ਹਾ ਪ੍ਰੀਸ਼ਦ ਜਿਹੜੀ ਹੈ ਰਾਜਸਥਾਨ ਤੋਂ ਜਿੱਤ ਕੇ ਦੇਵਾਂਗੇ। ਐਂਡ ਬਾਕੀ ਸਾਡੀਆਂ ਬਲਾਕ ਸੰਮਤੀਆਂ ਦੇ ਵਿੱਚ ਵੀ ਹੁਣੇ ਮੈਨੂੰ ਪਤਾ ਲੱਗਾ ਕਿ ਇੱਕ ਬੋਪਾ ਰਾਏ ਵਾਲੀ ਜਿਹੜੀ ਬਲਾਕ ਸੰਮਤੀ ਹੈ, ਰਵਿੰਦਰ ਸਿੰਘ ਰਵੀ ਵਾਲੀ, ਉਹ ਵੀ ਅਸੀਂ ਜਿੱਤ ਚੁੱਕੇ ਹਾਂ ਜੀ। ਸਾਡੀਆਂ 15 ਬਾਕੀ ਸੀਗੀਆਂ, ਬਾਕੀਆਂ ਦੇ ਵਿੱਚ ਵੀ ਲੀਡ ਚੱਲ ਰਹੀ ਸੀਗੀ। ਸੋ I hope ਕਿ ਇਹ ਸੰਗਤ ਦਾ ਪਿਆਰ ਹੈ, ਲੋਕਾਂ ਦਾ ਪਿਆਰ ਹੈ ਔਰ ਵਿਸ਼ਵਾਸ ਹੈ ਸਾਡੇ ਪ੍ਰਤੀ ਔਰ ਅਸੀਂ ਜਿਹੜਾ ਕੰਮ ਕਰਾ ਵੀ ਰਹੇ ਹਾਂ, ਜਿਵੇਂ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਗਲੀਆਂ, ਨਾਲੀਆਂ ਤੇ ਸ਼ਮਸ਼ਾਨ ਘਾਟ ਇਸ ਟਾਈਮ ਦੇ ਉੱਤੇ ਜਿਹੜੇ ਲੋਕਾਂ ਵਾਸਤੇ ਬਣੇ ਪਏ ਆ, ਜਿਹੜੀ ਕਿ 70 ਸਾਲਾਂ ਤੋਂ ਜਿਹੜੀਆਂ ਗਵਰਨਮੈਂਟਸ ਆਈਆਂ ਨੇ, ਮੰਤਰੀ ਵੀ ਰਹੇ ਆ, ਐਮਐਲਏ ਵੀ ਰਹੇ ਆ, ਤਦ ਵੀ ਉਹਨਾਂ ਦੇ ਕੰਮ ਨਹੀਂ ਹੋਏ ਸੀਗੇ। ਬਟ ਵੀ ਮੈਨੂੰ ਤੇ 5 ਮਹੀਨੇ ਮਿਲੇ ਆ ਜੀ। 5 ਮਹੀਨਿਆਂ ਦੇ ਵਿੱਚ ਮੇਰੇ ਵਰਕਰਸ, ਮੇਰੇ ਨਾਲ ਮੇਰੇ ਬਲਾਕ ਪ੍ਰਧਾਨ ਖੜੇ ਨੇ, ਮੇਰੇ ਯੂਥ ਲੀਡਰਸ ਖੜੇ ਨੇ, ਅਸੀਂ ਸਾਰਿਆਂ ਨੇ ਦਿਨ ਰਾਤ ਕਰਕੇ ਜਿੰਨਾ ਵੀ ਹੋ ਸਕਦਾ ਹੈ, ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ, 3, 3.5 ਸਾਲ ਹੀ ਹੋ ਗਿਆ, 3.5 ਸਾਲ ਜਿੰਨਾ ਸਾਡਾ ਹਲਕਾ ਪਿੱਛੇ ਪਿਆ ਸੀਗਾ, ਅਸੀਂ 5 ਮਹੀਨਿਆਂ ਦੇ ਵਿੱਚ ਉਹਨੂੰ ਕੋਪ ਅਪ ਕਰਕੇ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਹੈ। ਬਾਕੀ ਵੇਖੋ, ਮੈਂ ਧੰਨਵਾਦ ਕਰੂੰਗੀ ਆਪਣੇ ਹਲਕੇ ਵਾਲਿਆਂ ਦਾ, ਰਾਜਸਥਾਨ ਹਲਕੇ ਦਾ, ਜਿਨ੍ਹਾਂ ਨੇ ਮੈਨੂੰ ਆਪਣੀ ਧੀ ਮੰਨਿਆ, ਭੈਣ ਮੰਨਿਆ, ਹਨਾ, ਸਾਡੇ ਤੇ ਵਿਸ਼ਵਾਸ ਜਤਾਇਆ ਔਰ ਅਸੀਂ ਜਿਹੜੀਆਂ ਸੀਟਾਂ ਕੱਢ ਕੇ ਲੈ ਕੇ ਜਾਈਏ।
ਕਾਂਗਰਸੀਆਂ ਵੱਲੋਂ ਬੜੇ ਗੰਭੀਰ ਇਲਜ਼ਾਮ ਲਗਾਏ ਗਏ ਸੀ, ਆਮ ਆਦਮੀ ਪਾਰਟੀ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਗੁੰਡਾਗਰਦੀ ਕੀਤੀ ਜਾ ਰਹੀ ਹੈ, ਕਾਗਜ਼ ਰੱਦ ਕੀਤੇ ਗਏ ਨੇ। ਹੁਣ ਉਹਨਾਂ ਨੂੰ ਕੀ ਜਵਾਬ ਹੈ ਜਿਹੜੀ ਜਿੱਤ?
ਵੇਖੋ, ਮੇਰੀ ਗੱਲ ਸੁਣੋ, ਕਾਂਗਰਸ ਨੂੰ ਚੰਗੀ ਤਰੀਕੇ ਦੇ ਨਾਲ ਪਤਾ ਸੀਗਾ ਕਿ ਉਹ ਨਹੀਂ ਜਿੱਤ ਰਹੇ। ਪੰਜ ਦੀਆਂ ਪੰਜ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਸੀਂ ਕਿਸੇ ਦੇ ਵਾਪਸ ਕਾਗਜ਼ ਨਹੀਂ ਲਏ ਤੇ ਨਾ ਹੀ ਉਹਨਾਂ ਦੇ ਕਰਾਏ ਹੈ। ਉਹਨਾਂ ਨੇ ਖੁਦ ਵਾਪਸ ਲਏ ਹੈ। ਬਲਾਕ ਸੰਮਤੀਆਂ ਦੇ ਵੀ ਉਹਨਾਂ ਦੇ ਕਾਗਜ਼ ਸੀਗੇ। ਹਰਸ਼ਾ ਸ਼ੀਨਾ ਬਲਾਕ 'ਚ ਪੁੱਛੋ, ਕਿਸੇ ਦੇ ਵੀ ਕਾਗਜ਼ ਰਿਜੈਕਟ ਹੋਏ ਹੋਣ। ਹਰਸ਼ਾ ਸ਼ੀਨਾ ਬਲਾਕ ਦੇ ਵਿੱਚ ਉਹਨਾਂ ਨੇ ਆਪ ਹੀ ਲਏ ਆ। ਉਹਨਾਂ ਨੇ ਆਪਣੀ ਹਾਰ ਪਹਿਲਾਂ ਹੀ ਮੰਨ ਲਈ ਸੀਗੀ। ਉਹਨਾਂ ਨੂੰ ਪਤਾ ਸੀਗਾ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਰਾਜਸਥਾਨ ਹਲਕੇ ਚੋਂ ਲੀਡ ਕੱਢੂਗੀ, ਇਸੇ ਕਰਕੇ ਉਹਨਾਂ ਨੇ ਉਹ ਘਰ ਬੈਠ ਗਏ।
ਕੀ ਕਾਰਨ ਹੈ ਕਿ ਤੁਸੀਂ ਕਹਿ ਰਹੇ ਜੀ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਇਲਾਕਿਆਂ ਦੇ ਵਿੱਚ ਬਹੁਤ ਕਮੀਆਂ, ਸ਼ਮਸ਼ਾਨ ਘਾਟ ਜਾਂ ਇਸ ਤਰ੍ਹਾਂ ਦੀਆਂ ਬਹੁਤ ਕਮੀਆਂ, ਸਰਕਾਰਾਂ ਵੱਲੋਂ ਕੀ ਜਿੱਤਣ ਤੋਂ ਬਾਅਦ, ਮੰਤਰੀ ਬਣਨ ਤੋਂ ਬਾਅਦ ਉਸ ਇਲਾਕਿਆਂ 'ਚ ਕੰਮ ਨਹੀਂ ਕੀਤੇ ਗਏ, ਲੋਕਾਂ ਦੀ ਗੱਲਬਾਤ ਨਹੀਂ ਸੁਣੀ ਗਈ?
ਵੇਖੋ, ਇਹਦੇ 'ਚ ਨਾ ਤਿੰਨ ਚਾਰ ਗੱਲਾਂ ਹੈ। ਇੱਕ ਤੇ ਪਹਿਲੀ ਗੱਲ ਤੇ ਆ ਵੀ ਕੁਝ ਲੋਕੀ ਜਿਹੜੇ ਹੁੰਦੇ ਆ, ਪੈਸੇ ਵੰਡ ਕੇ ਇਲੈਕਸ਼ਨ ਜਿੱਤਣ ਆਉਂਦੇ ਆ ਔਰ ਉਹ ਜਿਹੜੇ ਅੱਗੇ ਲੋਕੀ ਵੀ ਹੁੰਦੇ, it's not about only leader, ਮੈਂ ਲੀਡਰ ਦੀ ਗੱਲ ਕਰੂੰਗੀ, ਉਹ ਲੋਕੀ ਵੀ ਓਨੇ ਜ਼ਿੰਮੇਵਾਰ ਹੁੰਦੇ ਆ ਜਿਹੜੇ ਕਿ ਇਕੱਲੇ ਸਿਰਫ ਪੈਸੇ ਲੈ ਕੇ ਉਸ ਟਾਈਮ ਨੂੰ ਸਾਰਦੇ ਆ। ਉਸ ਟਾਈਮ ਨੂੰ ਉਹ ਵੋਟਾਂ ਪਵਾ ਲਈਆਂ, ਪੈਸੇ ਲੈ ਲਏ, ਕੰਮ ਖਤਮ। ਉਹ ਲੀਡਰ ਵੀ ਸੋਚਦਾ ਵੀ ਮੈਂ ਪੈਸੇ ਦੇ ਦਿੱਤੇ ਆ ਤੇ ਮੇਰਾ ਕੀ ਲੈਣਾ ਦੇਣਾ, ਮੈਂ ਵਾਪਸ ਜਾਵਾਂ, ਹਨਾ। ਵੀ ਉਹ ਆਪਣੇ ਪੈਸੇ ਭਰਨੇ ਸ਼ੁਰੂ ਕਰ ਦਿੰਦਾ, ਇਕੱਠੇ ਕਰਨੇ ਸ਼ੁਰੂ ਕਰ ਦਿੰਦਾ, ਜਿੰਨੇ ਮੈਂ ਲਾਏ ਆ ਉਹ ਤੋਂ ਮੈਂ ਡਬਲ ਕਮਾ ਲਾਂ। ਇਹਦੇ ਵਿੱਚ ਤੇ ਦੋਵਾਂ ਧਿਰਾਂ ਦੀ ਹੀ ਗਲਤੀ ਹੈ। ਪਰ ਜਿਹੜੇ ਲੋਕੀ ਜਿਵੇਂ ਡੇਰੇ ਹੈ, ਐਜੂਕੇਟਿਡ ਲੋਕੀ ਹੈ ਜਿਹੜੇ ਕਾਫੀ ਜ਼ਿਆਦਾ, ਜਿਹੜੇ ਫਾਈਨੈਂਸ਼ੀਅਲੀ ਵੀ ਠੀਕ ਹੈ, ਉਹਨਾਂ ਲੋਕਾਂ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਐਜੂਕੇਟਿਡ ਤੇ ਵਧੀਆ ਲੀਡਰ ਜਿਹੜੇ ਆ ਉਹ ਚਾਹੀਦੇ ਆ, ਤਾਂ ਕਿ ਆਪਾਂ ਉਹਨਾਂ ਦੀ ਆਪਾਂ ਕਮ ਸੇ ਕਮ ਕੁਐਸਚਨ ਤੇ ਕਰ ਸਕੀਏ। ਹੁਣ ਲੋਕੀ ਉਹ ਵੀ ਸਿਆਣੇ ਹੋ ਚੁੱਕੇ ਆ। ਮੈਂ ਜਿੰਨਾ ਕੁ ਆਪਣੇ ਇਲਾਕੇ ਦੇ ਵਿੱਚ ਘੁੰਮੀ ਹੈ, ਸਾਰੇ ਇਹੀ ਗੱਲ ਕਹਿੰਦੇ, ਕਹਿੰਦੇ ਮੈਮ, ਆਹ ਵੇਖੋ ਸੜਕ, ਆਹ ਵੇਖੋ ਸ਼ਮਸ਼ਾਨ ਘਾਟ, ਇਹ ਤੁਸੀਂ ਸਾਡੇ ਕੰਮ ਕਰੋਗੇ ਤੇ ਅਸੀਂ ਤੁਹਾਨੂੰ ਵੋਟ ਪਾਵਾਂਗੇ। ਐਬਸੋਲਿਊਟਲੀ ਰਾਈਟ, ਉਹ ਸਹੀ ਕਹਿੰਦੇ ਆ। ਜੇ ਡਿਵੈਲਪਮੈਂਟ ਹੋਊਗੀ ਤੇ ਤਦ ਹੀ ਉਹ ਸਾਨੂੰ ਵੋਟ ਪਾਣਗੇ ਜੀ।
ਵਿਕਾਸ ਨੂੰ ਪੈ ਰਹੀਆਂ ਜੀ?
ਜੀ ਬਿਲਕੁਲ, ਲੋਕੀ ਜਿਹੜੇ ਆ ਨਾ, ਇੱਕ ਜਿਹੜੀ ਪਹਿਲੋਂ ਕੱਟੜਤਾ ਸੀਗੀ ਨਾ ਕਿ ਮੈਂ ਅਕਾਲੀ ਐ, ਮੈਂ ਕਾਂਗਰਸੀ ਐ, ਮੈਂ ਇਹ ਫਲਾਣਾ ਪਾਰਟੀ ਦਾ ਐ, ਹੁਣ ਲੋਕੀ ਉਹ ਵੇਖਣਾ ਘੱਟ ਗਏ ਐ। ਹੁਣ ਲੋਕੀ ਇਹ ਕਹਿੰਦੇ ਆ ਕਿ ਸਾਡਾ ਰਾਹ, ਆਹ ਰਾਹ ਕਿਹਨੇ ਬਣਾਇਆ ਹੈ, ਸਾਡੀਆਂ ਸ਼ਮਸ਼ਾਨ ਘਾਟ ਕਿਹਨੇ ਬਣਾਈ ਹੈ, ਸਾਨੂੰ ਲਾਈਟਾਂ ਕਿਹਨੇ ਲਵਾ ਕੇ ਦਿੱਤੀਆਂ ਨੇ, ਪਹਿਲ ਲੋਕੀ ਉਹਨਾਂ ਨੂੰ ਦਿੰਦੇ ਆ ਜੀ।